ਕੀ ਨਾਮ ਕੀ ਹੋਦਾ ਸੋਣ ਅਸਮਜੀ ਕੀ ਘਟਨਾ ਵਾਪਰੀ ਹੈ ਤੂੰ ਦੱਸ ਇਹ ਤਰੀਕ ਤੋਂ ਲਗੇ ਆਦੇ ਸੀ ਤੇ ਆਪਣੇ ਕੋਠੀ ਵਾਲੇ ਮੋੜ ਤੇ ਵਾਪਕ ਹੋਈ ਤੋ ਇਹ ਕਾਰ ਤੇ ਸੀ ਇੱਕ ਕਾਰ ਤੇ ਸੀ ਉਹਨਾਂ ਨੇ ਕਹਿੰਦੇ ਚਲਾਈ ਉਹ ਕੌਣ ਸੀ ਉਹ ਪਤਾ ਨਹੀਂ ਜੀ ਦੱਸਾਂਗਾ ਕਿ ਅਸੀਂ ਸਾਨੂੰ ਉਹੀ ਘਰੇ ਬੈਠ ਸਾਨੂੰ ਪਤਾ ਲੱਗਾ ਜੀ ਕਿਨੇ ਮੁੰਡੇ ਦਾ ਨਾ ਐਕਸੀਡੈਂਟ ਕਰਕੇ ਤੂੰ ਵੇਖਿਆ ਕਿਨੇ ਗੋਲੀਆਂ ਵੱਜ ਰਹੀਆਂ ਜੀ ਅਹੀ ਭੱਜੇ ਮੇਰੇ ਚਾਚੇ ਦਾ ਮੁੰਡਾ ਕਾਸ਼ ਦਾ ਡੈਡੀ ਆਈ ਸਾਰੇ ਭੱਜ ਕੇ ਵੇਖਿਆ ਇਹ ਰੁਕ ਲਈ ਹਸਤਾ ਲੈ ਕੇ ਜੀ ਬਾਗੀ ਇਹੋ ਬਾਗੀ ਇਹਨਾਂ ਕੁੜੀਆਂ ਬੱਚੀਆਂ ਆ ਹੇ ਕਾਫੀ ਉਹ ਸਾਰੇ ਜੁੜ ਗਿਆ ਹੈ ਤੇ ਬਾਕੀ ਜ਼ਖਮੀ ਪਏ ਹੋਏ ਨੇ ਹੈ ਤਿੰਨ ਜ਼ਖਮੀ ਪਏ ਨੇ ਕੁੜੀਆਂ ਕਿੰਨੇ ਜਣੇ ਅੰਦਰ ਚਲੀਆਂ ਆਪਣੇ ਕਾਸ਼ ਦੇ ਚਲੀਆਂ ਜੀ ਉਹ ਉਹ ਜਿਹੜੀ ਪੂਰਾ ਹੋ ਗਿਆ ਜੀ ਕਾਸ਼ ਆਪਣਾ ਤੇ ਚਕਮੇ ਕਿੰਨੇ ਜਾਣੇ ਤਿੰਨ ਜਾਣੇ ਚਕਮੇ ਚਾਰ ਜਣੇ ਤੇ ਕੀ ਮੰਨਦੀ ਗੱਲ ਸਾਨੂੰ ਨਸਾਫ ਮਿਲਿਆ ਜਾ ਕਿੰਨੇ ਮਾਰਿਆ ਕਿਸੇ ਦੇ ਦੋਸੀ ਆਪਣੇ ਲੇਲੀ ਵਾਲਾ ਪੇਸਰੋਕੇ ਦਾ ਬੰਨ ਵਾਲੇ ਬੜਾ ਪਸਤੀ ਪਟਕਾ ਜੀ ਹਾਂ ਇਹ ਕੋਈ ਰਾਜਿਸ ਪ੍ਰਾਣੀ ਹੈ ਕੀ ਹਾਂ ਜੀ ਉਹ ਲੜਾਈ ਹੋਈ ਸੀ ਕਤਲ ਹੋਇਆ ਸੀ ਪਰ ਕਤਲ ਚ ਦਾ ਕੰਪਰਮਾਈਜ਼ ਹੋ ਗਿਆ ਸੀ ਜਿੰਨਾਂ ਦਾ ਮਰੇ ਆਸੋਨ ਨਾਲ ਤਹਾਡਾ ਫਰੀ ਲੋਕ ਕੌਨ ਸੀਗੇ ਫਰੀ ਰੰਜਿਸ਼ ਕਰੀ ਸੀ ਪਰ ਇਹ ਰੰਜਿਸ਼ ਉਹਦੇ ਹੀ ਰੱਖਦੇ ਸੀ ਇਹ ਕੌਨ ਸੀਗੇ ਇਹ ਨਾਟੀ ਸੀ ਤੇ ਨਾੜੀ ਤੇ ਟੁੱਕ ਦੇ ਤਰੀ ਫੁੱਕ ਗਿਆ ਤੁਹਾਡੇ ਪਿੱਛਾ ਕਿਤੇ ਨਾਲ ਨਹੀਂ ਜਾਂ ਆਓ ਇੱਛਾ ਹੀ ਕੀਤਾ ਪਿੰਡੇ ਦੇ ਲਾਗੇ ਗਏ ਆ ਉਦੋਂ ਪਤਾ ਹੀ ਨਹੀਂ ਲੱਗਾ ਗੋਲੀਆਂ ਗੱਡੀਆਂ ਚਾਉਂਦੇ ਕਿੰਨੀਆਂ ਗੋਲੀਆਂ ਚੱਲੀਆਂ ਗਈਆਂ ਦੇਖੋ ਜੀ ਜਦੋਂ ਵਜਦਾ ਸਾਹ ਥੱਲੇ ਗੱਡੀ ਡਿੱਗੀ ਮੈਂ ਤਾਂ ਬਈ ਹੌਸ਼ ਹੋ ਗਿਆ ਮੈਂ ਤਾਂ ਪਤਾ ਨਹੀਂ ਕੋਲ ਲਕਿਆ ਤੇ ਮੈਨੂੰ ਤੁਹਾਡੇ ਇੱਕ ਸਾਥੀ ਦੀ ਮੌਤ ਹੋਈ ਹੈ ਹਾਂਜੀ ਇੱਕ ਪ੍ਰਤੀਜਾ ਜਿਹੜਾ ਚਲਾਦਾ ਸੀ ਉਹ ਮਰਤ ਹੋ ਗਿਆ ਲਾਪਰੀ ਦਾ ਕਾਰਨ ਸੀ ਠੀਕ ਠੀਕ ਥੈਂਕ ਯੂ ਜੀਔਰ ਕੰਡਰ ਉਹਨਾਂ ਕਾਰਨ ਲਾਪਰੀ ਤੇ ਲਈ ਸਾਕਾਸ਼ ਤੇ ਉਹ ਅਲਰੇਡੀ ਮੁਕਦਮੇ ਦਰਜ ਹੈ ਜੇ ਉਹ ਅਚਾਨਕ ਦਰਦ ਤੋਂ ਨਾ ਵਾਪਸ ਆ ਰਹੇ ਸੀ ਕਾਰਨ ਦੇ ਵਿੱਚ ਤੇ ਉਹਨਾਂ ਦੇ ਜਿਹੜੇ ਦੂਜੇ ਮਤਲ ਜਿਨ੍ਹਾਂ ਨਾਲ ਪਹਿਲੇ ਮੁਕਦਮਾ ਦਰਜ ਹੋਇਆ ਸੀ ਲੜਾਈ ਹੋਈ ਸੀ ਉਹਨਾਂ ਨੇ ਗੋਲੀ ਚਲਾਈ ਤੇ ਉਹ ਗੋਲੀਆਂ ਨੇ ਲੱਗੀ ਤੇ ਉਹ ਸਪੌਟ ਤੇ ਉਹਦੀ ਬੈਠੀ ਕਿੰਨੇ ਸਭ ਪ੍ਰਾਨੀ ਰਣਜੀਤ ਸਾਹਿਬ ਉਹਨੀਆਂ ਜਿਹੇ ਸਵਾਰ ਸੀ ਕਾਰ ਦੇ ਵਿੱਚ ਕਾਰ ਦੇ ਵਿੱਚ ਚਾਰ ਜਣੇ ਸਨ ਸਭ ਕਿੰਨੇ ਜਣੇ ਸਨ ਦੋ ਦੋ ਜਣੇ ਜ਼ਖਮੀ ਹੋਏ ਇੱਕ ਤੇ ਗੋਲੀ ਲੱਗੀ ਤੇ ਜਿਹੜਾ ਚੌਥਾ ਬੰਦਾ ਉਹਦੇ ਜ਼ਖਮੀ ਨਹੀਂ ਹੋਇਆ ਉਹਦਾ ਦੇਖਦਿਆਂ ਵਿੱਚ ਸਭ ਪ੍ਰਾਨੀ ਰਣਜੀਤ ਸੀ ਕੋਈ ਪ੍ਰਾਨੀ ਰਣਜੀਤ ਸੀ ਪਹਿਲੇ ਆਲਰੇਡੀ ਇਹਨਾਂ ਤੇ ਪਰਚਾ ਦਰਜ ਕਹੋ ਕਿ ਕਿ ਪੀ ਕਾ ਕੀ ਲੀ ਜਾ ਸਕਦਾ ਇਹ ਬਿਆਨ ਤੇ ਜਿਹੜਾ ਵੀ ਹੈਗਾ ਜਿੰਨੀ ਕੱਟ ਲਈ ਅਸੀਂ ਕੇਸਿਸ ਕਰਾਂ ਸਰ ਜਿਨ੍ਹਾਂ ਨੇ ਗੋਲੀ ਚਲਾਈ ਆ ਉਹ ਵੀ ਦੋਸ਼ੀ ਸੀ ਪਹਿਲਾਂ ਕਿ ਉਹ ਇਹਨਾਂ ਦੇ ਨਾਲ ਹੀ ਸੀ ਇੱਕ ਮੁਕਦਮੇ ਦੇ ਵਿੱਚ ਦੋਸ਼ੀ ਸੀ ਅੱਛਾ ਨੇ ਠੀਕ ਹੈ ਕੋਈ ਨਹੀਂ ਓਕੇ ਚਲੋ